ਵਾਹਿਗੁਰੂ ਜੀ ਕੀ ਫਤਿਹ। ਅਹ ਹੁਣ ਅਸੀਂ ਬੈਠੇ ਆ ਇੱਥੇ ਰਸੂਲਪੁਰ ਪਿੰਡ ਤੇ ਨਾਲ ਮੇਰੇ ਅਹ ਆਲੇ ਦੁਆਲੇ ਦੇ ਪਿੰਡਾਂ ਦੀ ਸਾਧ ਸੰਗਤ ਵੀ ਆ, ਤੇ ਇੱਥੇ ਬੰਨ ਦੇ ਉੱਤੇ ਹੀ ਬੈਠੇ ਆ, ਜਿੱਥੇ ਬੰਨ ਦੇ ਅੰਦਰਲੇ ਬੰਨੇ ਪਾਣੀ ਚੱਲਦਾ ਤੇ ਜਿਹੜਾ ਸਤਲੁਜ ਤੇ ਬਿਆਸ ਦਰਿਆ ਦਾ ਪਾਣੀ ਸਾਡੇ ਪੱਟੀ ਹਲਕੇ ਦੇ ਬੰਨ ਦੇ ਤੇ ਪਰੇ ਫਿਰੋਜ਼ਪੁਰ ਹਲਕੇ ਦੇ ਆ ਜਿਹੜਾ ਬੰਨ ਆ, ਉਹਦੇ ਵਿਚਕਾਏ ਚੱਲਦਾ। ਲਗਭਗ ਤਿੰਨ ਲੱਖ ਤੀਹ ਹਜ਼ਾਰ ਕਿਊਸਿਕ ਪਾਣੀ ਚੱਲਦਾ ਪਿਆ ਤੇ ਇਹ ਅੱਜ ਸਵੇਰ ਦਾ ਹੀ ਅਹ ਹੋ ਗਿਆ ਛੇ ਸੱਤ ਘੰਟੇ ਜਦੋਂ ਦਾ ਤਿੰਨ ਲੱਖ ਤੀਹ ਹਜ਼ਾਰ ਕਿਊਸਿਕ ਚੱਲਦਾ ਪਿਆ। ਬਾਕੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਕਿਉਂਕਿ ਕੱਲ ਵੀ ਮੈਂ ਨਾ ਲਗਭਗ ਰਾਤ ਬਾਰਾਂ ਸਾਢੇ ਬਾਰਾਂ ਵਜੇ ਜਿੱਥੇ ਆਪਣਾ ਘੜੋਮ ਪਰੇ ਹਰੀਕੇ ਸਾਰੇ ਮੈਂ ਬੰਨ ਤੇ ਜਿੰਨੀ ਸੰਗਤ ਸੀ ਸਾਰਿਆਂ ਕੋਲ ਹੋ ਕੇ ਸਾਰਿਆਂ ਨੂੰ ਇਹ ਵਿਸ਼ਵਾਸ ਦਵਾ ਕੇ ਵੀ ਕੋਈ ਇਹੋ ਜੀ ਗੱਲ ਨਹੀਂ ਗੀ, ਕਿਉਂਕਿ ਕੱਲ ਵੀ ਕਿਸੇ ਨੇ ਸ਼ਰਾਰਤੀ ਬੰਦੇ ਨੇ ਅਫਵਾਹ ਉਡਾਈ ਸੀ ਵੀ ਉਹ ਜੀ ਅਗਲੇ ਬੰਨੇ ਆਰਮੀ ਦੀ ਛਾਉਣੀ ਡੁੱਬ ਗਈ ਆ, ਉਹ ਅਸਲਾ ਡੁੱਬ ਜਾਣਾ ਤੇ ਆਰਮੀ ਨੇ ਜਾਂ ਤੇ ਆ ਕੇ ਬੰਨ ਤੋੜ ਜਾਣਾ ਤੇ ਜਾਂ ਅਹ ਕਹਿੰਦੇ ਵੀ ਬੰਬ ਮਾਰ ਦੇਣਾ। ਐਵੇਂ ਹੀ ਕਿਹਾ ਸੀ ਨਾ ਹੈ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਇਸ ਤਰ੍ਹਾਂ ਫਾਹ ਚੱਲਦੀ ਰਾਤ ਕੇ।
ਆ ਤੇ ਵੇਖੋ ਲੋਕ ਜਿਹੜੇ ਇਹੋ ਜਿਹੇ ਸ਼ਰਾਰਤੀ ਅਫਵਾਹਾਂ ਫੈਲਾਉਂਦੇ ਆ ਨਾ, ਇਹਦਾ ਕਿੱਡਾ ਨੁਕਸਾਨ ਹੋਇਆ। ਜਿੰਨੇ ਪਿੰਡ ਬੰਨ੍ਹ ਨਾਲ ਲੱਗਦੇ ਆ ਨਾ, ਤੇ ਬੰਨ ਦੇ ਨਾਲ ਜਿਹੜੀਆਂ ਨਾਲ ਲੱਗਦੀਆਂ ਬੈਕਾਂ ਵਾ, ਜਿੱਥੇ ਕਿ ਕੋਈ ਇੱਕ ਭੋਰਾ ਜਿੰਨਾ ਡਰ ਨਹੀਂ, ਕੋਈ ਖਤਰਾ ਨਹੀਂ। ਪਿਛਲੇ ਪੰਜੀਆਂ ਛੱਬੀਆਂ ਦਿਨਾਂ ਤੋਂ ਪਾਣੀ ਚੱਲਦਾ ਸੀ, ਕੋਈ ਆਪਦਾ ਸਮਾਨ ਨਹੀਂ ਲੈ ਕੇ ਗਿਆ ਇੱਥੋਂ। ਜਿਹੜੇ ਬੰਨ ਦੇ ਨਾਲ ਅਹ, ਸੁਰੱਖਿਅਤ ਪਾਸਾ ਵਾ ਜਿਹੜਾ ਬੰਨ ਦੇ ਅੰਦਰ, ਉਹ ਤੇ ਅਸੀਂ ਆਪ ਕਹਿੰਦੇ ਆ ਵੀ ਆਪਦਾ ਸਮਾਨ ਚੁੱਕ ਲਓ, ਜੀਆ ਜੰਤ ਕੱਢ ਲਓ, ਪਾਣੀ ਦਾ ਕੋਈ ਇਤਬਾਰ ਨਹੀਂ ਹੁੰਦਾ ਵੀ ਪਿੱਛੋਂ ਪਾਣੀ ਵੱਧ ਨਾ ਜਾਵੇ। ਤੇ ਜਿਹੜਾ ਬੰਨੋਂ ਬਾਹਰ ਆ, ਉਹ ਨਾ ਪਹਿਲਾਂ ਖਤਰਾ ਸੀ, ਨਾ ਹੁਣ ਖਤਰਾ, ਨਾ ਗਾਂਹ ਕੋਈ ਖਤਰਾ। ਉਹ ਕੱਲ ਵੀ ਰੌਲਾ ਪਾ ਕੇ ਲੋਕਾਂ ਨੇ ਆਪਦੇ ਬੈੱਡ, ਘਰ ਜਿਹੜੇ ਦਾਣੇ, ਬਿਸਤਰੇ, ਇੱਥੋਂ ਤੱਕ ਕਿ ਆਪਦੇ ਪਸ਼ੂ ਡੰਗਰ ਕੱਢ ਕੇ ਆਪਦੇ ਬੱਚੇ ਵੀ ਗਾਂਹ ਰਿਸ਼ਤੇਦਾਰਾਂ ਕੋਲ ਭੇਜਤੇ, ਜਿਹੜਾ ਕਿ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜੇ ਕੋਈ ਖਤਰਾ ਹੋਵੇ ਤੇ ਵੇਖੋ ਆਮ ਆਦਮੀ ਪਾਰਟੀ ਦੀ ਸਰਕਾਰ, ਤੁਹਾਡੀ ਆਪਦੀ ਸਰਕਾਰ, ਮੈਂ ਤੁਹਾਡੇ ਵਿੱਚ ਬੈਠਾ। ਕੱਲ ਵੀ ਸਾਰੀ ਰਾਤ ਮੈਂ ਤੁਰਿਆ ਫਿਰਦਾ ਰਿਹਾ ਬੰਨ ਦੇ ਉੱਤੇ, ਨਾਲ ਆਪਦੇ ਭੈਣਾਂ ਭਰਾਵਾਂ ਨੂੰ ਮਿਲਦੇ ਰਹੇ ਆ, ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਰਹੇ। ਇੱਥੋਂ ਤੱਕ ਕਿ ਕੱਲ ਵੀ ਮੈਂ ਫੇਸਬੁੱਕ ਤੇ ਵੀਡੀਓ ਪਾਈਆਂ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਸਮਾਨ ਕੱਢਣ ਦੀ ਲੋੜ ਨਹੀਂ, ਕੋਈ ਇਹੋ ਜਿਹਾ ਖਤਰਾ ਨਹੀਂ। ਆਰਮੀ ਦਾ ਕੰਮ ਬੰਨ ਤੋੜਨਾ ਨਹੀਂ, ਆਰਮੀ ਦਾ ਕੰਮ ਬੰਨ ਜੋੜਨਾ ਆ। ਆਰਮੀ ਦਾ ਕੰਮ ਲੋਕਾਂ ਨੂੰ ਵਸਾਉਣਾ ਆ, ਆਰਮੀ ਦਾ ਕੰਮ ਲੋਕਾਂ ਨੂੰ ਰੋੜਨਾ ਨਹੀਂਗਾ। ਇਹ ਵੇਖੋ ਲੋਕਤੰਤਰ ਆ, ਇਹੋ ਜੀ ਥੋੜਾ ਗੱਲ। ਕੋਈ ਗੱਲ ਹੋਵੇ ਤੇ ਘੱਟੋ ਘੱਟ ਦੋ ਦਿਨ ਪਹਿਲਾਂ, ਅੜਤਾਲੀ ਘੰਟੇ ਪਹਿਲਾਂ ਸਰਕਾਰ ਅਲਰਟ ਕਰਦੀ ਆ ਵੀ ਆ ਖਤਰਾ ਆ, ਤੁਸੀਂ ਇੱਥੋਂ ਉੱਠ ਜਾਓ। ਆ ਜਦੋਂ ਪਾਣੀ ਆਉਣਾ ਸੀ, ਅਸ- ਆਪਣੀ ਪੰਜਾਬ ਸਰਕਾਰ ਨੇ ਅਲਰਟ ਕੀਤਾ ਕਿ ਨਹੀਂ ਵਿਚਲਿਆਂ ਨੂੰ ਵੀ ਭਾਊ ਕੱਢ ਲਓ ਸਮਾਨ, ਪਾਣੀ ਆਉਣਾ?
ਹਾਂਜੀ, ਪਾਣੀ ਆਉਣ ਤੋਂ ਅੜਤਾਲੀ ਘੰਟੇ ਪਹਿਲਾਂ ਅਸੀਂ ਤੁਹਾਨੂੰ ਆਂਹਦੇ ਰਹੇ ਸਮਾਨ ਕੱਢ ਲਓ ਜੀ, ਕੱਢ ਲਓ, ਪਾਣੀ ਵੱਧ ਜਾਣਾ, ਪਾਣੀ ਵੱਧ ਜਾਣਾ। ਪਰ ਚਲੋ ਸਿਰੜੀ ਆ, ਲੋਕ ਨਹੀਂ ਉੱਠੇ ਵਿੱਚੋਂ। ਪਰ ਆ ਜਿਹੜੇ ਅਫਵਾਹ ਫੈਲਾਉਣ ਵਾਲੇ ਆ ਸ਼ਰਾਰਤੀ ਬੰਦੇ, ਉਹਨਾਂ ਨੇ ਇੰਨਾ ਨੁਕਸਾਨ ਕਰਾਤਾ। ਹੁਣ ਜਿਹੜਾ ਸਮਾਨ ਚੁੱਕਿਆ ਲੋਕਾਂ ਨੇ ਘਰਾਂ ਚੋਂ, ਉਹ ਜਿਹੜੇ ਬੈੱਡ ਚੁੱਕੇ ਆ ਜਾਂ ਕੋਈ ਮੰਜੇ ਲੱਦੇ ਆ, ਫਰਿੱਜ ਲੱਦੀ ਆ, ਕੋਈ ਵੀ ਸਮਾਨ ਲੱਦਿਆ, ਸਮਾਨ ਜਦੋਂ ਲੱਦੀਏ ਲਾਹੀਏ ਫੇਰ ਲੱਦੀਏ ਲਾਹੀਏ, ਮੈਨੂੰ ਉਮੀਦ ਵੀ ਅੱਧੋਂ ਜ਼ਿਆਦਾ ਸਮਾਨ ਤੇ ਵੈਸੇ ਟੁੱਟ ਜਾਂਦਾ, ਭੁਰ ਜਾਂਦਾ। ਤੇ ਜਿਹੜੇ ਦਾਣੇ ਦੂਣੇ ਆ ਉਹ ਮੈਨੂੰ ਉਮੀਦ ਅੱਧੋ ਡੂੜ ਹੋ ਜਾਂਦੇ ਆ, ਕੁਝ ਚੋਰੀ ਹੋ ਜਾਂਦੇ ਆ, ਕੁਝ ਮੁੜ ਕੇ ਜਿਹੜੇ ਹੱਥਾਂ 'ਚ ਗਏ ਗਾਂਹ ਦੀ ਗਾਂਹ, ਕੀ ਲੱਭਣਾ ਤੇ ਕੀ ਨਾ ਲੱਭਣਾ। ਤੇ ਮੇਰੀ ਬੇਨਤੀ ਆ, ਅੱਜ ਫੇਰ ਉਹ ਅਫਵਾਹਾਂ ਫੇਰ ਚੱਲਣ ਡਈਆਂ, ਅੱਜ ਫੇਰ ਉਹ ਫੇਸਬੁੱਕ ਤੇ ਕੋਈ ਪੋਸਟ ਪਾ ਦਿੰਦਾ, ਕੋਈ ਆਡੀਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਉਹ ਭਰਾਵੋ, ਜਿਹੜਾ ਸੋਸ਼ਲ ਮੀਡੀਆ ਨਾ, ਫੇਸਬੁੱਕ ਆ, ਇੰਸਟਾਗ੍ਰਾਮ ਆ, ਟਵਿੱਟਰ ਆ, ਇੱਥੇ ਜੇ ਕੋਈ ਪਾਉਣੀ ਆ ਸਿੱਖਿਆਦਾਇਕ ਤੇ ਕਿਸੇ ਦੇ ਭਲੇ ਦੀ ਗੱਲ ਪਾਓ। ਜਿਹੜੀ ਗੱਲ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਆ, ਸਰਕਾਰ ਕਹਿੰਦੀ ਆ, ਉਹ ਗੱਲ ਤੇ ਮੰਨਣਯੋਗ, ਉਹਨੂੰ ਕਰੋ ਵਾਇਰਲ। ਪਰ ਜਿਹੜੀ ਗੱਲ ਪ੍ਰਸ਼ਾਸਨ ਸਰਕਾਰ ਨਹੀਂ ਕਹਿੰਦਾ ਤੇ ਤੁਸੀਂ ਐਵੇਂ ਵਾਇਰਲ ਕਰੀ ਜਾਂਦੇ ਜੇ, ਪਾਈ ਜਾਂਦੇ ਜੇ, ਐਵੇਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਲੋਕਾਂ ਦਾ ਨੁਕਸਾਨ ਕਰਾਉਂਦੇ ਜੇ। ਇੱਥੋਂ ਤੱਕ ਕਿ ਲੋਕਾਂ ਨੇ ਬੰਨ ਤੋਂ ਜਿੱਧਰ ਕੋਈ ਖਤਰਾ ਨਹੀਂ, ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਲੋਕਾਂ ਸਮਾਨ ਚੁੱਕ ਲਿਆ, ਡਰਦਿਆਂ ਨੇ ਚੁੱਕ ਲਿਆ। ਕੁਝ ਕੱਲ੍ਹ ਚੁੱਕੇ ਆ, ਕੁਝ ਅੱਜ ਵੀ ਚੁੱਕਣ ਡਏ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਹੁਣ ਗਾਂਹ ਆਉਣ ਵਾਲੇ ਦਿਨਾਂ 'ਚ ਮੌਸਮ ਮਹਾਰਾਜ ਕਿਰਪਾ ਕਰੂਗਾ, ਸਾਫ਼ ਹੀ ਲੱਗਦਾ, ਸਾਫ਼ ਹੀ ਰਹੂਗਾ। ਪਾਣੀ ਤਿੰਨ ਲੱਖ ਤੀਹ ਹਜ਼ਾਰ ਕਿਊਸਿਕ ਜਿਹੜਾ ਝੱਲ ਲਿਆ ਵਾ ਬੰਨ ਨੇ, ਤੇ ਪਾਣੀ ਹੁਣ ਗਾਂਹ ਲੱਥਣਾ ਹੀ ਆ, ਪਾਣੀ ਚੜ੍ਹਦਾ ਨਹੀਂਗਾ। ਤੇ ਮੇਰੇ ਭਰਾ ਜਿਹੜੇ ਚਲੋ ਬੰਨ ਦੇ ਅੰਦਰ ਜਿੱਧਰ ਪਾਣੀ ਚੱਲਦਾ ਪਿਆ, ਜੇ ਕੋਈ ਉਧਰ ਜੀ ਆ ਜੇ ਹੈਗੇ ਆ, ਕਿਉਂਕਿ ਸਾਨੂੰ ਪਤਾ ਜਿਹੜੇ ਪਿੰਡ ਵਿੱਚ ਨੇ ਇੱਕ ਦੋ, ਉਹਨਾਂ ਦੇ ਵਿੱਚ ਪਸ਼ੂ ਵੀ ਨੇ, ਵਿੱਚ ਕਈਆਂ ਦੇ ਜੀ ਵੀ ਬੈਠੇ ਆ। ਮੈਂ ਇਹ ਬੇਨਤੀ ਕਰਦਾ ਵੀ ਚਲੋ ਜੇ ਤੁਹਾਡੇ ਪਸ਼ੂ ਨੇ ਵਿੱਚ ਕੋਈ ਇੱਕ ਦੋ ਜੀ ਬਹਿਣਾ, ਉਹ ਵੀ ਰਾਤ ਨੂੰ ਬਾਹਰ ਆ ਜਾਣ, ਤੇ ਜਿਹੜੇ ਬੱਚੇ ਆ ਉਹਨਾਂ ਨੂੰ ਜ਼ਰੂਰ ਬਾਹਰ ਕੱਢ ਲਓ, ਕਿਉਂਕਿ ਵੇਖੋ ਇਹੋ ਹੀ ਤੇ ਆਪਣਾ ਅਨਮੋਲ ਖਜ਼ਾਨਾ, ਇਹੋ ਤੇ ਆਪਣੀ ਜਾਇਦਾਦ ਆ ਬੱਚੇ। ਤੇ ਅੱਜ ਪੱਚੀ ਛੱਬੀ ਦਿਨ ਹੋ ਗਏ ਪਾਣੀ ਚੱਲਦੇ ਨੂੰ, ਮਕਾਨਾਂ ਦੀਆਂ ਨੀਹਾਂ ਵੀ ਪੋਲੀਆਂ ਪੈ ਗਈਆਂ, ਤੇ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੋਈ ਅਣਸੁਖਾਵੀਂ, ਰੱਬ ਨਾ ਕਰੇ, ਕੋਈ ਘਟਨਾ ਹੋ ਜੇ ਤੇ ਫਿਰ ਜਾ ਜਾਂਦੀ ਰਹਿੰਦੀ। ਉਹ ਜਿਵੇਂ ਕਹਿ ਦਿੰਦੇ ਘੜੀ ਦੇ ਘੁੱਸਿਆਂ ਸੌ ਕੋਹ ਤੇ ਜਾ ਪਈਦਾ, ਉਹ ਗੱਲ ਬਣ ਜਾਂਦੀ ਆ। ਮੈਂ ਇਹੋ ਬੇਨਤੀ ਕਰੂੰ, ਜਿਹੜੇ ਤੇ ਆ ਬੰਨੋਂ ਦਰਿਆ ਵਾਲੇ ਪਾਸੇ ਜੇ ਕੋਈ ਪਰਿਵਾਰ ਹੈਗਾ ਅੰਦਰ, ਉਹ ਦਿਨੇ ਜੇ ਗੇੜਾ ਮਾਰਨ ਜਾਣਾ, ਰਾਤ ਨੂੰ ਜ਼ਰੂਰ ਬਾਹਰ ਆ ਜਾਇਆ ਕਰਨ। ਬਾਕੀ ਜਿਹੜੇ ਛੋਟੇ ਬੱਚੇ ਆ, ਪਰਿਵਾਰ ਦੇ ਦੂਜੇ ਮੈਂਬਰ ਆ, ਉਹਨਾਂ ਨੂੰ ਜ਼ਰੂਰ ਆਪਦਿਆਂ ਨੂੰ ਬਾਹਰ ਇੱਥੇ ਭੇਜ ਦਿਓ ਆਪਦੇ ਰਿਸ਼ਤੇਦਾਰਾਂ ਕੋਲ, ਭੈਣ ਭਰਾਵਾਂ ਕੋਲ। ਜੇ ਨਹੀਂ ਕੋਈ ਥਾਂ ਹੈਗਾ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਬਾਕੀ ਜਿਹੜੇ ਹੁਣ ਪਸ਼ੂ ਆ, ਕਿਉਂਕਿ ਪਾਣੀ ਜ਼ਿਆਦਾ ਚੱਲਦਾ ਪਿਆ, ਪਸ਼ੂ ਤੇ ਨਿਕਲਣੇ ਨਹੀਂਗੇ, ਕਿਉਂਕਿ ਉਹ ਪਾਣੀ ਬਹੁਤ ਤੇਜ਼ ਆ, ਵਿਚਕਾਏ ਫਸੇ ਆ ਜਿਹੜੇ ਫਸੇ ਆ। ਤੇ ਚਲੋ ਸਾਡੇ ਕੋਲ ਮੋਟਰ ਬੋਟਾਂ ਹੈਗੀਆਂ, ਜੀਆਂ ਨੂੰ ਅਸੀਂ ਲਿਆ ਸਕਦੇ ਮੋਟਰ ਬੋਟਾਂ ਤੇ, ਤੇ ਕੁਝ ਜੀ ਰੈਸਕਿਊ ਕਰਕੇ ਕੱਢੇ ਵੀ ਆ। ਤੇ ਬਾਕੀ ਜਿਹੜੇ ਬੰਨੋਂ ਇੱਧਰ ਆ ਸੁੱਕੇ ਪਾਸੇ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਖਤਰਾ ਨਹੀਂ। ਤੇ ਜਿਹੜੇ ਬੰਦੇ ਗੁੰਮਰਾਹ ਕੁੰਨ ਪ੍ਰਚਾਰ ਕਰਦੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਗੁਰੂਓ ਇਹੋ ਜਿਹੇ ਕੰਮ ਨਾ ਕਰੋ। ਕੋਈ ਵੀ ਗੱਲ ਸੋਸ਼ਲ ਮੀਡੀਆ ਤੇ ਪਾਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਘੋਖ ਲਓ, ਵਿਚਾਰ ਲਓ, ਪਹਿਲਾਂ ਪੁੱਛ ਦੱਸ ਲਓ ਵੀ ਇਹ ਸਰਕਾਰ ਨੇ ਗੱਲ ਕਹੀ ਆ ਇਹ ਪ੍ਰਸ਼ਾਸਨ ਨੇ ਗੱਲ ਕਹੀ ਆ। ਵੇਖੋ, ਜ਼ਿਲ੍ਹੇ ਦਾ ਪ੍ਰਸ਼ਾਸਨ, ਡੀਸੀ ਸਾਹਿਬ ਬੈਠੇ ਆ, ਐਸਐਸਪੀ ਸਾਹਿਬ ਬੈਠੇ ਆ, ਉਹ ਅਫਸਰ ਜਵਾਬਦੇਹ ਨੇ ਜਨਤਾ ਨੂੰ। ਜੇ ਕੋਈ ਗੱਲ ਹੋਊ, ਅਸੀਂ ਗੁਰਦੁਆਰਿਆਂ ਬਕਾਇਦਾ ਡੀਸੀ ਆਫਿਸ ਵੱਲੋਂ ਅਨਾਉਂਸਮੈਂਟ ਕਰਾਵਾਂਗੇ। ਸਾਡੇ ਪੁਲਿਸ ਪ੍ਰਸ਼ਾਸਨ ਦੇ ਅਫਸਰ ਆ ਕੇ ਲੋਕਾਂ ਨੂੰ ਅਨਾਉਂਸਮੈਂਟ ਕਰਨਗੇ। ਲੋਕਾਂ ਦਾ ਸਮਾਨ ਜੇ ਲੋੜ ਪਈ ਤੇ ਅਸੀਂ ਆਪ ਟਰੱਕਾਂ ਦੇ ਉੱਤੇ ਲੱਦ ਕੇ ਜਿੱਥੇ ਕਹਿਣਗੇ ਉੱਥੇ ਸੁਰੱਖਿਅਤ ਥਾਂ ਤੇ ਪਹੁੰਚਾ ਕੇ ਆਵਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਇੱਕ ਤੇ ਬਿਪਤਾ ਪਈ ਆ, ਇਹ ਹੜ੍ਹ ਆਏ ਆ, ਪਾਣੀ ਆਇਆ, ਇੱਕ ਜਿਹੜੇ ਸ਼ਰਾਰਤੀ ਬੰਦੇ ਉਹਨਾਂ ਬਿਪਤਾ ਪਾਈ ਆ, ਇੱਕ ਉਹ ਬੰਦੇ ਜਿਹੜੇ ਗਾਂਹ ਦੀ ਗਾਂਹ ਉਹਨੂੰ ਫਿਰ ਵਾਇਰਲ ਕਰਨ ਦਾ ਕੰਮ ਕਰਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਹੜੀ ਕੋਈ ਗਲਤ ਪੋਸਟ ਪਵੇ ਉਹਨੂੰ ਵਾਇਰਲ ਨਾ ਕਰਿਆ ਕਰੋ। ਬਹੁਤੇ ਲੋਕ ਤੇ ਕੀ ਕਰਦੇ ਆ, ਫੇਮ ਲੈਣ ਦੇ ਮਾਰੇ, ਲਾਈਕ, ਵਿਊ ਤੇ ਕਮੈਂਟ ਲੈਣ ਦੇ ਮਾਰੇ ਹੀ ਗਲਤ ਪੋਸਟਾਂ ਪਾ ਦਿੰਦੇ ਆ, ਕਿਉਂਕਿ ਹਮੇਸ਼ਾ ਜਿਹੜਾ ਗਲਤ ਪੋਸਟ ਪੈਂਦੀ ਆ ਨਾ, ਗਲਤ ਪੋਸਟ ਤੇ ਹੀ ਵਿਊ, ਕਮੈਂਟ ਤੇ ਸ਼ੇਅਰ ਮਿਲਦੇ ਆ। ਜਿਹੜਾ ਗਲਤ ਪ੍ਰਚਾਰ ਕਰਦਾ ਉਹਦੀ ਪੋਸਟ ਨੂੰ ਹੀ ਲੋਕ ਜ਼ਿਆਦਾ ਵੇਂਹਦੇ ਆ, ਜਿਹੜੀ ਸਹੀ ਪੋਸਟ ਪੈਂਦੀ ਉਹਨੂੰ ਲੋਕ ਘੱਟ ਵੇਂਹਦੇ ਆ। ਤੇ ਉਹ ਲੋਕਾਂ ਨੇ ਕੰਮ ਹੀ ਇਹ ਫੜ ਲਿਆ ਵਾ ਵੀ ਗਲਤ ਪ੍ਰਚਾਰ ਕਰੀ ਜਾਓ, ਗਲਤ ਬੋਲੀ ਜਾਓ ਤੇ ਚਲੋ ਜੀ ਨਾਲੇ ਵਿਊ ਮਿਲ ਜਾਣਗੇ, ਨਾਲੇ ਵੱਧ ਲਾਈਕ ਮਿਲ ਜਾਣਗੇ। ਤੇ ਭਰਾਵੋ, ਮੈਂ ਇੰਨੀਆਂ ਹੀ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਾਕੀ ਮੈਂ ਇਹ ਵਿਸ਼ਵਾਸ ਦਿਵਾਉਣਾ, ਅਸੀਂ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੇ ਹੀ ਪਬਲਿਕ ਨਾਲ ਖੜੇ ਆ। ਅੱਜ ਮਨੀਸ਼ ਸਿਸੋਦੀਆ ਜੀ ਵੀ ਆਏ ਆ, ਹਲਕੇ ਦੇ ਹਾਲਾਤਾਂ ਬਾਰੇ ਸਾਰੀ ਵਿਚਾਰ ਚਰਚਾ ਹੋਈ ਆ, ਸਾਰਾ ਕੁਝ ਉਹਨਾਂ ਨੇ ਪ੍ਰਸ਼ਾਸਨ ਦੇ ਧਿਆਨ 'ਚ ਤਾਂ ਸਰਕਾਰ ਨੂੰ ਸਾਰਾ ਕੁਝ ਦੱਸਿਆ, ਜਿੱਥੇ ਪੱਥਰ ਲੱਗਣ ਵਾਲਾ, ਨੂਚਾਂ ਲੱਗਣ ਵਾਲੀਆਂ, ਜਿੱਥੇ ਕਿਤੇ ਕਰੇਡਾਂ ਦੀ ਲੋੜ ਆ ਜਾਂ ਤੋੜਿਆਂ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਉਹ ਸਾਰਾ ਕੁਝ ਅਸੀਂ ਦਵਾਂਗੇ। ਸਰਕਾਰ ਕੋਲ ਸਾਰੇ ਪ੍ਰਬੰਧ ਮੁਕੰਮਲ ਆ। ਅੱਗੇ ਵੀ ਜਿੰਨਾ ਡੀਜ਼ਲ ਲੱਗਾ ਹੁਣ ਤੱਕ ਬੰਨ੍ਹ ਦੇ ਉੱਤੇ, ਲਗਭਗ ਆਪਣਾ ਪੱਚੀ ਛੱਬੀ ਕਿਲੋਮੀਟਰ ਲੰਮਾ ਬੰਨ੍ਹ ਆ, ਜਿੰਨਾ ਡੀਜ਼ਲ ਬੰਨ੍ਹ ਦੇ ਉੱਤੇ ਲੱਗਾ ਸਾਰਾ ਹੀ ਸਰਕਾਰ ਵੱਲੋਂ, ਇੱਕ ਇੱਕ ਲੀਟਰ, ਇੱਕ ਇੱਕ ਤੁਪਕਾ ਸਰਕਾਰ ਵੱਲੋਂ ਆਇਆ ਵਾ। ਜੇ ਬਾਕੀ ਚਲੋ ਜਿੰਨਾ ਸੇਵਾ ਕੀਤੀ ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ। ਦੂਜੇ ਹਲਕਿਆਂ ਤੋਂ, ਦੂਜੇ ਜ਼ਿਲ੍ਹਿਆਂ ਤੋਂ ਵੀ ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ, ਰਾਸ਼ਨ ਦੀਆਂ ਆਈਆਂ ਵਾ, ਤੇ ਉਹਨਾਂ ਭਰਾਵਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਅੱਜ ਲੋੜ ਆ ਇਹਨਾਂ ਭਰਾਵਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜੇ ਕੋਈ ਚੀਜ਼ ਦਿੰਦਾ ਪਿਆ ਤੇ ਬੜੀ ਵੱਡੀ ਗੱਲ ਆ, ਨਿੱਕੀ ਜਿਹੀ ਗੱਲ ਨਹੀਂ। ਬਾਕੀ ਕਈ ਨਾ ਵੇਖੀਦਾ ਵਾ, ਜਦੋਂ ਲੰਗਰ ਲੱਗਦੇ ਆ, ਜਦੋਂ ਕੋਈ ਦਿਨ ਦਿਹਾੜ ਹੁੰਦਾ ਹੈ, ਕੋਈ ਮੇਲਾ ਹੁੰਦਾ ਆ, ਉਹ ਲੋਕੀ ਕੀ ਕਰਦੇ, ਬੈਰੀਕੇਡ ਲਾ ਲਾ ਕੇ ਜਾਂ ਸਪੀਡ ਬ੍ਰੇਕਰ ਲਾ ਕੇ ਜਾਂ ਲੱਕੜਾਂ ਰੱਖ ਕੇ, ਟਾਇਰ ਰੱਖ ਕੇ ਧੱਕੇ ਨਾਲ ਡੱਕ ਡੱਕ ਕੇ ਲੋਕਾਂ ਨੂੰ ਲੰਗਰ ਛਕਾਉਂਦੇ ਆ। ਉਦੋਂ ਲੰਗਰ ਉਦੋਂ ਲੰਗਰ ਲੱਗੇ ਹੁੰਦੇ ਕਈ ਅੱਧੇ ਅੱਧੇ ਕਿਲੋਮੀਟਰ ਤੇ ਲਾਏ ਹੁੰਦੇ ਆ, ਤੇ ਜਿਹੜਾ ਬੰਦਾ ਕਾਰ ਤੇ ਜਾਂ ਮੋਟਰਸਾਈਕਲ ਤੇ ਜਾਂਦੇ ਆ, ਅੱਧੇ ਕਿਲੋਮੀਟਰ ਤੋਂ ਖਾ ਕੇ ਅੱਧੇ ਕਿਲੋਮੀਟਰ ਤੇ ਫੇਰ ਥੋੜਾ ਭੁੱਖ ਲੱਗ ਜਾਂਦੀ ਹੈ। ਉਹ ਲਾ ਲਓ ਲੰਗਰ, ਕੋਈ ਦਸ ਪੰਦਰਾਂ ਕਿਲੋਮੀਟਰ ਦੀ ਤੇ ਵਿੱਥ ਚਾਹੀਦੀ ਆ ਨਾ। ਜੇ ਲਾਉਣਾ ਲੰਗਰ, ਅੱਜ ਲੋੜ ਜੇ ਲੰਗਰ ਦੀ, ਅੱਜ ਆ ਜਦੋਂ ਪਾਣੀ ਸੁੱਕਿਆ ਨਾ, ਚਲੋ ਹੁਣ ਵੀ ਇਹਨਾਂ ਭਰਾਵਾਂ ਨੂੰ ਪਸ਼ੂਆਂ ਵਾਸਤੇ ਚਾਰੇ ਦੀ ਜਾਂ ਸਾਈਲੇਜ ਦੀ, ਫੀਡ ਦੀ, ਚੋਕਰ ਦੀ ਇਹਨਾਂ ਨੂੰ ਲੋੜ ਆ। ਤੇ ਜਦੋਂ ਮੁੜ ਕੇ ਪਾਣੀ ਲੱਥਾ, ਉਦੋਂ ਆਪਣੀ ਇਹਨਾਂ ਨੂੰ ਵੱਡੇ ਸਹਿਯੋਗ ਦੀ ਲੋੜ ਪੈਣੀ ਆ। ਆਪਾਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਵੀ ਪੈਣਾ। ਉਦੋਂ ਪੈਲੀਆਂ ਪੱਧਰੀਆਂ ਕਰਨੀਆਂ, ਉਦੋਂ ਕਿਤੇੋਂ ਦਰਿਆ ਨੇ ਜ਼ਮੀਨ ਪੁੱਟ ਦੇਣੀ ਆ ਦਸ ਦਸ ਵੀਹ ਵੀਹ ਫੁੱਟ ਤੇ ਕਿਤੇ ਰੇਤ ਪਾ ਜਾਣੀ ਆ ਕੋਈ ਦਸ ਦਸ ਫੁੱਟ, ਤੇ ਉਹ ਰੇਤ ਕਿਸੇ ਕੰਮ ਦੀ ਵੀ ਨਹੀਂ, ਉਹ ਭਲ ਜੀ ਹੁੰਦੀ ਆ, ਉਹ ਕਿਸੇ ਕੰਮ ਦੀ ਨਹੀਂ ਹੁੰਦੀ ਵੀ ਇਹ ਨਹੀਂ ਵੀ ਉਹ ਵਿਕਣ ਵਾਲੀ ਆ, ਉਹਨੂੰ ਪੱਧਰ ਕਰਨਾ ਪੈਣਾ ਵਾ। ਤੇ ਉਦੋਂ ਆਪਾਂ ਇਹਨਾਂ ਭਰਾਵਾਂ ਦੀ ਟਰੈਕਟਰ ਲਿਆ ਕੇ, ਜਿਹਦੇ ਕੋਲ ਟਰੈਕਟਰ ਹੈਗਾ ਉਹਨੂੰ ਡੀਜ਼ਲ ਦੇ ਦਈਏ, ਆਪਾਂ ਇਹਨਾਂ ਭਰਾਵਾਂ ਦੀਆਂ ਪੈਲੀਆਂ ਪੱਧਰ ਕਰਾਉਣੀਆਂ, ਨਾਲ ਸਾਰਿਆਂ ਆਪਾਂ ਰਲ ਮਿਲ ਕੇ ਇਹਨਾਂ ਦੀ ਕਣਕ ਬਿਜਾਉਣੀ ਆ ਤੇ ਕਣਕ ਵਾਸਤੇ ਡੀਏਪੀ ਤੇ ਨਾਲ ਬੀ ਆਪਾਂ ਇਹਨਾਂ ਨੂੰ ਕਣਕ ਦਾ ਦੇਣਾ ਵੀ ਇਹਨਾਂ ਦੀ ਵਿਚਾਰਿਆਂ ਦੀ ਬਿਜਾਈ ਹੋ ਜੇ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜੀਆਂ ਜ਼ਮੀਨਾਂ ਵਾ, ਇਹਨਾਂ ਜ਼ਮੀਨਾਂ ਦੇ ਮਾਲਕਾਂ ਦੇ ਪੱਲੇ ਕੱਖ ਨਹੀਂ ਰਿਹਾ। ਸਾਰਾ ਕੁਝ ਇਹਨਾਂ ਫੜ ਧੜ ਕੇ ਝੋਨੇ ਤੇ ਲਵਾਈ ਦਿੱਤੀ, ਸਪਰੇਆਂ ਕੀਤੀਆਂ, ਖਾਦਾਂ ਪਾਈਆਂ। ਹੁਣ ਸਿਰਫ ਝੋਨਾ ਨਿਸਰ ਪਿਆ ਸੀ, ਇੱਕ ਸਪਰੇਅ ਹੋਣੀ ਟਿਲਟ ਦੀ ਤੇ ਮਗਰੋਂ ਵੱਢਿਆ ਜਾਣਾ ਸੀ ਝੋਨਾ, ਤੇ ਫੱਬਿਆ ਝੋਨਾ ਸੀ। ਮੈਨੂੰ ਮੇਰਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ ਕਿੱਲੇ ਦਾ ਝੋਨਾ ਨਿਕਲਣਾ ਸੀ ਤੇ ਸਾਰੀ ਪੂੰਜੀ ਇਹਨਾਂ ਵਿਚਾਰਿਆਂ ਉੱਤੇ ਲਾ ਲਈ। ਤੇ ਅੱਗੇ ਵੀ ਇੱਕ ਹੋਰ ਬੜੀ ਮਤਲਬ ਇਸ ਇਲਾਕੇ 'ਚ ਸਾਡੇ ਬੜੀ ਵੱਡੀ ਮਾਰ ਪੈਂਦੀ ਆ। ਸਾਡੇ ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਲਗਭਗ ਦਸ ਤੋਂ ਬਾਰਾਂ ਹਜ਼ਾਰ ਕਿੱਲਾ ਜ਼ਮੀਨ ਕੱਲੇ ਪੱਟੀ ਹਲਕੇ ਦੀ ਆ। ਲੰਮਾ ਬੰਨ੍ਹ ਹਰੀਕਿਆਂ ਤੋਂ ਲੈ ਕੇ ਉਹ ਮੁੱਠਿਆਂ ਵਾਲੇ ਤੱਕ, ਝੁੱਗੀਆਂ, ਨੂਰ ਮੁਹੰਮਦ ਝੁੱਗੀਆਂ, ਨੱਥਾ ਸਿੰਘ ਲਾਸਟ ਤੱਕ ਸਾਡਾ ਹਲਕਾ ਸਭ ਤੋਂ ਲੰਮਾ ਲੱਗਦਾ ਵਾ ਦਰਿਆ ਦੇ ਨਾਲ। ਤੇ ਇਹਨਾਂ ਭਰਾਵਾਂ ਦੀ ਜਿਹੜੀ ਆ ਸਭ ਤੋਂ ਜਿਹੜੀ ਮਾਰ ਵੱਜਦੀ, ਉਹ ਕੀ ਵੱਜਦੀ ਆ? ਸਤਲੁਜ ਤੇ ਬਿਆਸ ਦਰਿਆ ਦੋਵੇਂ ਇੱਥੇ ਹਰੀਕੇ ਆ ਕੇ ਇਕੱਠੇ ਹੁੰਦੇ ਆ। ਭਾਵੇਂ ਕਿਸੇ ਪਾਸੇ ਹੜ੍ਹ ਆਵੇ, ਇਹਨਾਂ ਦੋਵਾਂ ਦਰਿਆਵਾਂ ਚੋਂ ਇੱਥੇ ਪਾਣੀ ਆਉਣਾ ਹੀ ਆਉਣਾ। ਛੇ ਸਾਲਾਂ ਦੀ ਆਪਾਂ ਗੱਲ ਕਰ ਲਈਏ, ਉੱਨੀ ਤੋਂ ਲੈ ਕੇ ਪੱਚੀ ਤੱਕ, ਉੱਨੀ ਝਾੜ ਆਏ, ਇਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ। ਵੀਹ ਝਾੜ ਆਏ, ਇਹਨਾਂ ਦੀ ਫੇਰ ਫਸਲਾਂ ਬਰਬਾਦ ਹੋਈਆਂ, ਫੇਰ ਇਹਨਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ। ਫੇਰ ਤੇਈ 'ਚ ਪਾਣੀ ਬਹੁਤ ਜ਼ਿਆਦਾ ਆਇਆ, ਜਿਵੇਂ ਹੁਣ ਪਾਣੀ ਚੱਲਦਾ ਪਿਆ ਇੰਨਾ ਹੀ ਪਾਣੀ ਆਇਆ, ਫਸਲਾਂ ਵੀ ਤਬਾਹ ਹੋ ਗਈਆਂ, ਜ਼ਮੀਨਾਂ ਵੀ ਤਬਾਹ ਹੋ ਗਈਆਂ, ਬੜੀਆਂ ਉੱਚੀਆਂ ਨੀਵੀਆਂ ਹੋ ਗਈਆਂ। ਕਈ ਘਰ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਦੀ ਜ਼ਿਆਦੀ ਪੁੱਟੀ ਗਈ, ਉਹ ਅਜੇ ਤੱਕ ਬਣਾਈ ਨਹੀਂ ਗਈ। ਤੇਈ 'ਚ ਜਦੋਂ ਪਾਣੀ ਆਇਆ, ਨਾ ਉਦੋਂ ਬਾਅਦ ਕਣਕ ਬੀਜੀ ਗਈ, ਨਾ ਤੇਈ ਵਾਲੀ ਕਣਕ ਬੀਜੀ ਗਈ, ਨਾ ਚੌਵੀ ਵਾਲਾ ਮੁੜ ਕੇ ਝੋਨਾ ਬੀਜਿਆ ਗਿਆ, ਨਾ ਚੌਵੀ ਵਾਲੀ ਕਣਕ ਬੀਜੀ ਗਈ। ਹੁਣ ਇਹਨਾਂ ਵਿਚਾਰਿਆਂ ਨੇ ਪੱਧਰ ਪੁੱਧਰ ਕਰਕੇ ਫੜ ਧੜ ਕੇ, ਰਿਸ਼ਤੇਦਾਰਾਂ ਨੇ ਕਿਹਾ ਵੀ ਚੱਲ ਯਾਰ ਦੋ ਤਿੰਨ ਸੀਜ਼ਨ ਲੰਘ ਗਏ, ਇਹਨਾਂ ਦੀ ਮੱਤ ਕਰੀਏ, ਪੱਧਰ ਕਰੀਏ। ਇਹਨਾਂ ਪੱਧਰ ਕੀਤੀ ਜ਼ਮੀਨ, ਪੱਧਰ ਕਰਕੇ ਝੋਨਾ ਲਾਇਆ ਤੇ ਉਹ ਝੋਨਾ ਹੁਣ ਨਿਸਰਿਆ, ਵੀਹਾਂ ਦਿਨਾਂ ਨੂੰ ਪੱਕ ਪੈਣਾ, ਇਹਨਾਂ ਵੱਢ ਲੈਣਾ। ਹੁਣ ਪਾਣੀ ਆ ਗਿਆ, ਹੁਣ ਫੇਰ ਝੋਨਾ ਬਰਬਾਦ ਹੋ ਗਿਆ। ਵੀ ਇਹ ਇੱਥੇ ਸਭ ਤੋਂ ਪੂਰੇ ਪੰਜਾਬ 'ਚ, ਚਲੋ ਹੜ੍ਹ ਕਿਤੇ ਵੀ ਨਹੀਂ ਆਉਣੇ ਚਾਹੀਦੇ, ਕਿਤੇ ਨੁਕਸਾਨ ਨਹੀਂ ਹੋਣਾ ਚਾਹੀਦਾ, ਪਰ ਇਹ ਜਿਹੜੇ ਭਰਾ ਕਿਸਾਨ ਮੇਰੇ ਕੋਲ ਖੜੇ ਆ ਨਾ, ਇਹਨਾਂ ਦਾ ਛੇਆਂ ਸਾਲਾਂ 'ਚ ਚਾਰ ਸਾਲ ਹੜ੍ਹ ਆ ਕੇ ਤੇ ਇਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਤੇ ਜੇ ਕਿਸੇ ਨੇ ਪੱਧਰ ਪੁੱਧਰ ਕਰਕੇ ਕੋਈ ਫਸਲ ਲਈ ਆ ਨਾ, ਉਹ ਜਿਹੜੀ ਫਸਲ ਵੱਢ ਕੇ ਵੇਚੀ ਆ, ਉਹਦੇ ਜਿੰਨੇ ਕ ਪੈਸੇ ਵੱਟੇ ਓਨੇ ਕੁ ਤੇ ਇਹਨਾਂ ਪੱਧਰ ਪੁੱਧਰ ਕਰਨ ਤੇ ਡੀਜ਼ਲ ਮਚਾ ਲਿਆ ਵਿਚਾਰਿਆਂ ਨੇ। ਇਹਨਾਂ ਨੂੰ ਤਾਂ ਉਹ ਫਸਲ ਚੋਂ ਵੀ ਕੁਝ ਨਹੀਂ ਲੱਭਾ। ਤੇ ਇਹ ਕੋਈ ਆਪਾਂ ਅਹਿਸਾਨ ਨਹੀਂ ਕਰਨਾ ਜੇ ਕੋਈ ਆਪਾਂ ਇਹਨਾਂ ਦੀ ਪੈਲੀ ਪੱਧਰ ਕਰਾਉਣੀ, ਡੀਜ਼ਲ ਦੇਣਾ ਜਾਂ ਕੋਈ ਮੱਤ ਦੇਣੀ ਆ। ਇਹ ਯਾਰ ਆਪਣੇ ਭਰਾ ਨੇ, ਇਹ ਕੋਈ ਓਪਰੇ ਥੋੜੇ ਆ, ਇਹ ਆਪਣੇ ਪਰਿਵਾਰ ਨੇ, ਆਪਣਾ ਵੈਸੇ ਫਰਜ਼ ਬਣਦਾ। ਵੇਖੋ, ਆਪਾਂ ਆਮ ਵੇਖਦੇ ਆ, ਜਦੋਂ ਕਿਤੇ ਵੀ ਵਿਪਤਾ ਆਉਂਦੀ ਆ, ਭਾਵੇਂ ਭਾਰਤ ਦੀ ਕਿਸੇ ਦੂਜੀ ਸਟੇਟ 'ਚ, ਯੂਪੀ 'ਚ, ਬਿਹਾਰ 'ਚ, ਐਮਪੀ 'ਚ, ਛੱਤੀਸਗੜ੍ਹ 'ਚ ਕਿਤੇ ਕੋਈ ਭੁਚਾਲ ਆ ਜੇ ਜਾਂ ਕੋਈ ਹੜ੍ਹ ਆ ਜਾਣ, ਜਾਂ ਕਿਸੇ ਬਾਹਰਲੇ ਮੁਲਕ ਕਿਤੇ ਇੰਗਲੈਂਡ ਜਾਂ ਕਿਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਜਾਂ ਕਿਤੇ ਕੈਨੇਡਾ, ਕਿਸੇ ਵੀ ਮੁਲਕ 'ਚ ਕੋਈ ਵੀ ਆਪਦਾ ਆਉਂਦੀ ਆ, ਕੋਈ ਨੁਕਸਾਨ ਹੁੰਦਾ ਆ, ਕੋਈ ਭੁਚਾਲ ਆਉਂਦਾ ਜਾਂ ਹੜ੍ਹ, ਪੰਜਾਬੀ ਉੱਥੇ ਜਾ ਕੇ ਸਾਡੇ ਭਰਾ ਲੰਗਰ ਲਾ ਦਿੰਦੇ, ਹਰ ਤਰ੍ਹਾਂ ਦੇ ਲੰਗਰ ਲਾ ਦਿੰਦੇ ਆ, ਰੋਟੀ ਪਾਣੀ ਦਾ ਇੰਤਜ਼ਾਮ ਕਰ ਦਿੰਦੇ ਆ, ਕੱਪੜਿਆਂ ਦਾ ਇੰਤਜ਼ਾਮ ਕਰ ਦਿੰਦੇ ਆ, ਦਵਾਈਆਂ ਦਾ, ਇੱਥੋਂ ਤੱਕ ਕਿ ਪੈਸਿਆਂ ਦਾ ਲੰਗਰ ਲਾ ਦਿੰਦੇ ਆ ਵੀ ਜੋ ਲੋੜ ਹੁੰਦੀ ਆ ਸਾਡੇ ਪੰਜਾਬੀ ਭਰਾ ਬਾਹਰ ਵਿਦੇਸ਼ਾਂ 'ਚ ਵੀ ਉਹ ਪੂਰੀਆਂ ਕਰਦੇ ਲੋੜਾਂ। ਤੇ ਹੁਣ ਤੇ ਸਾਡੇ ਪੰਜਾਬੀ ਭਰਾਵਾਂ ਦਾ ਨੁਕਸਾਨ ਹੋਇਆ, ਹੁਣ ਤੇ ਅਸੀਂ ਨਾਲ ਖਲੋਣਾ ਹੀ ਖਲੋਣਾ, ਹੁਣ ਤੇ ਆਪਾਂ ਮਦਦ ਕਰਨੀ ਕਰਨੀ ਹੈ ਤੇ ਆਪਣਾ ਅਖਲਾਕੀ ਫਰਜ਼ ਬਣਦਾ। ਬਜ਼ੁਰਗ ਦੱਸਦੇ ਆ, ਅਸੀਂ ਸਾਡਾ ਪਰਿਵਾਰ ਵੀ ਪਾਕਿਸਤਾਨ ਤੋਂ ਵੀ ਲਹਿੰਦਾ ਪੰਜਾਬ ਜਿਹੜਾ ਸਾਡੀ ਲਾਹੌਰ ਡਿਸਟ੍ਰਿਕਟ ਹੀ ਬੈਠੇ, ਤੇ ਹੁਣ ਵੀ ਜਿੱਥੇ ਆਪਾਂ ਇਹ ਲਾਹੌਰ ਡਿਸਟ੍ਰਿਕਟ ਦਾ ਹੀ ਹਿੱਸਾ ਸੀ ਸੰਤਾਲੀ ਤੋਂ ਪਹਿਲਾਂ ਲਾਹੌਰ ਜ਼ਿਲ੍ਹਾ ਹੀ, ਇੱਥੋਂ ਤੱਕ ਆ ਸਾਰਾ ਪੱਟੀ ਆਖਰੀ ਥਾਣਾ ਹੀ ਲਾਹੌਰ ਜ਼ਿਲ੍ਹੇ ਦਾ। ਤੇ ਬਜ਼ੁਰਗ ਦੱਸਦੇ ਆ, ਜਦੋਂ ਪੰਜਾਬ ਦੇ ਟੋਟੇ ਕੀਤੇ, ਲਹਿੰਦੇ ਪੰਜਾਬ ਨੂੰ ਪਾਕਿਸਤਾਨ ਦਾ ਨਾਂ ਦੇਤਾ ਤੇ ਸਾਨੂੰ ਉੱਠਣਾ ਪਿਆ। ਇੱਥੋਂ ਖੇਮਕਰਨ ਤੋਂ ਲਾਹੌਰ ਮੈਨੂੰ ਉਮੀਦ ਆ ਮਸਾਂ ਹੀ ਪੰਦਰਾਂ ਕੁ ਮੀਲ ਆ, ਜ਼ਿਆਦਾ ਨਹੀਂਗਾ, ਨੇੜੇ ਹੀ ਆ, ਦਸ ਪੰਦਰਾਂ ਮੀਲ ਹੀ ਆ। ਤੇ ਉਹ ਉੱਠਣਾ ਪਿਆ। ਜਦੋਂ ਉੱਠ ਕੇ ਇੱਧਰ ਆਏ, ਉਸੇ ਵੇਲੇ ਤੇ ਜ਼ਮੀਨਾਂ ਅਲਾਟ ਨਹੀਂ ਹੋਈਆਂ ਵੀ ਆਉਂਦਿਆਂ ਥੋੜਾ ਜ਼ਮੀਨਾਂ ਮਿਲ ਗਈਆਂ। ਚਲੋ ਉੱਥੇ ਜ਼ਮੀਨਾਂ ਖੁੱਲੀਆਂ ਸਨ ਤੇ ਜਦੋਂ ਇੱਥੇ ਆਏ ਨਾ ਘਰ ਮਿਲਿਆ ਨਾ ਜ਼ਮੀਨਾਂ ਮਿਲੀਆਂ, ਪਸ਼ੂ ਪੁਸ਼ੂ ਆਪਦਾ ਕੀਮਤੀ ਸਮਾਨ ਲੈ ਕੇ, ਡੰਗਰ ਲੈ ਕੇ, ਆਪਦਾ ਪਰਿਵਾਰ ਲੈ ਕੇ ਤੇ ਇੱਥੇ ਆ ਗਏ। ਤੇ ਇੱਥੇ ਆ ਕੇ ਉਦੋਂ ਜਿਹੜੇ ਪਾਕਿਸਤਾਨੋਂ ਲਹਿੰਦੇ ਪੰਜਾਬ ਚੋਂ ਜਦੋਂ ਉਜਾੜਾ ਪਿਆ, ਲਗਭਗ ਡੇਢ ਕਰੋੜ ਤੋਂ ਵੱਧ ਬੰਦਾ ਉੱਜੜ ਕੇ ਇਧਰੋਂ ਉਧਰ, ਉਧਰੋਂ ਇੱਧਰ, ਡੇਢ ਕਰੋੜ ਬੰਦਾ ਜਿਹੜਾ ਉੱਜੜ ਕੇ ਉਧਰੋਂ ਇੱਧਰ ਤੇ ਇਧਰੋਂ ਉਧਰ, ਤੇ ਉਹਨਾਂ ਲੋਕਾਂ ਨੂੰ ਵੀ ਇੱਥੇ ਸੰਗਤ ਨੇ ਹੀ ਸਾਂਭਿਆ ਸੀ। ਇਹ ਨਹੀਂ ਵੀ ਆਉਂਦਿਆਂ ਹੀ ਜ਼ਮੀਨਾਂ ਅਲਾਟ ਹੋ ਗਈਆਂ ਸੀ। ਪਹਿਲਾਂ ਆ ਕੇ ਜਦੋਂ ਬੈਠੇ, ਲੋਕਾਂ ਨੇ ਆਪਦੇ ਘਰਾਂ 'ਚ ਰੱਖਿਆ, ਰੋਟੀਆਂ ਪਾਣੀ ਦਾ ਇੰਤਜ਼ਾਮ ਕੀਤਾ, ਫਿਰ ਪਸ਼ੂਆਂ ਲਈ ਆਖਿਆ ਵੀ ਆਹ ਪੱਠੇ ਸਾਰੇ ਤੁਹਾਡੇ ਹੀ ਆ, ਚਾਰ ਲਓ ਜਿੰਨੇ ਮਰਜ਼ੀ। ਤੇ ਉਹ ਪੱਠੇ ਮੁੜ ਕੇ ਉਹ ਜਿਨ੍ਹਾਂ ਦੇ ਘਰੇ ਆ ਕੇ ਠਹਿਰੇ ਸੀ ਨਾ ਬਜ਼ੁਰਗ, ਉਹ ਉਹਨਾਂ ਲੋਕਾਂ ਨੇ ਆਪਦੇ ਪਸ਼ੂਆਂ ਨੂੰ ਪਤਾ ਨਹੀਂ ਪਾਏ ਕਿ ਨਹੀਂ ਪਾਏ, ਪਰ ਜਿਹੜੇ ਉਧਰੋਂ ਪਾਕਿਸਤਾਨੋਂ ਲਹਿੰਦੇ ਪੰਜਾਬ ਚੋਂ ਆਏ ਸੀ ਨਾ ਸਾਡੇ ਭੈਣ ਭਰਾ, ਸਾਡੇ ਵਰਗੇ ਟੱਬਰ, ਉਹਨਾਂ ਨੂੰ ਲੋਕਾਂ ਨੇ ਨਾ ਪਸ਼ੂਆਂ ਨੂੰ ਪੱਠਿਆਂ ਦੀ ਕਮੀ ਆਉਣ ਦਿੱਤੀ, ਨਾ ਲੋਕਾਂ ਨੂੰ ਰੋਟੀ ਪਾਣੀ ਦੀ ਕਮੀ ਆਉਣ ਦਿੱਤੀ, ਵੀ ਪੂਰੀ ਮਦਦ ਕੀਤੀ ਸਾਰਿਆਂ ਨੇ। ਚਲੋ ਮੁੜ ਕੇ ਸਮਾਂ ਪਿਆ, ਜਿਨ੍ਹਾਂ ਦੀਆਂ ਉਧਰ ਜ਼ਮੀਨਾਂ ਇੱਥੇ ਜ਼ਮੀਨਾਂ ਅਲਾਟ ਹੋ ਗਈਆਂ, ਘਰ ਮਿਲ ਗਏ, ਫਿਰ ਆਪੋ ਆਪਣੇ ਟਿਕਾਣਿਆਂ ਤੇ ਸਾਰੇ ਬਹਿ ਗਏ। ਪਰ ਇੱਕ ਨਾ ਤੇ ਆਹੋ ਹਾਲ ਹੋ ਗਿਆ ਨਾ ਜਿਵੇਂ ਆਹ ਹਾਲ ਆ।
ਉਹ ਵੀ ਉਦੋਂ ਵੀ ਬੜੀ ਤਰਾਸਦੀ ਹੋਈ, ਜਿਹਦੀ ਉਧਰ ਪਾਕਿਸਤਾਨ 'ਚ ਬੜੀਆਂ ਕੱਟਾਂ ਲੱਗੀਆਂ, ਜਿਹਦੀ ਚਾਰ ਕਿੱਲੇ ਜ਼ਮੀਨ ਸੀ, ਉਹਨੂੰ ਕਿੱਲਾ ਮਿਲੀ ਇੱਧਰ ਆ ਕੇ, ਇੱਧਰ ਹਿੰਦੁਸਤਾਨ 'ਚ ਆ ਕੇ। ਪਾਕਿਸਤਾਨ ਦੀ ਜ਼ਮੀਨ ਨੂੰ ਇਹਨਾਂ ਸਰਕਾਰਾਂ ਬਣਾ ਲਿਆ ਵੀ ਮਾੜੀ ਆ, ਤੇ ਜਿਹੜੀ ਹਿੰਦੁਸਤਾਨ ਦੀ ਜ਼ਮੀਨ ਆ ਉਹ ਵਧੀਆ, ਉਹ ਮਹਿੰਗੀ ਆ। ਵੀ ਅਸੀਂ ਬੈਠੇ ਆ ਲਾਹੌਰ ਦੇ ਲਾਗੇ ਸਰਹਾਲੀ ਪਿੰਡ ਹੀ, ਇਸ ਤਰ੍ਹਾਂ ਹੀ ਦੂਜੇ ਲੋਕ ਵੀ ਬੈਠੇ ਹੋਣਗੇ। ਮੈਂ ਇੱਕ ਉਦਾਹਰਨ ਦੇ ਤੌਰ ਤੇ ਆਪਦੇ ਪਰਿਵਾਰ ਦੀ ਵੀ ਜਿਹੜੇ ਸਾਡੇ ਦਾਦੇ ਪੜਦਾਦੇ ਗੱਲ ਕਰਦੇ ਰਹੇ ਆ, ਬਜ਼ੁਰਗ ਸਾਡੇ ਗੱਲ ਕਰਦੇ ਰਹੇ ਆ, ਵੀ ਪਹਿਲੀ ਕੱਟ ਵੱਜੀ ਚੌਂ ਕਿੱਲਿਆਂ ਦੇ ਦੋ ਕਿੱਲੇ ਮਿਲੇ, ਵੀ ਪਾਕਿਸਤਾਨੋਂ ਆ ਕੇ ਜੇ ਅਸੀਂ ਕਿਸੇ ਪਿੰਡ 'ਚ ਬਹਿੰਦੇ, ਕਿਸੇ ਵੀ ਪਿੰਡ 'ਚ ਬਹਿ ਜਾਂਦੇ, ਭਾਵੇਂ ਅਸੀਂ ਪਰਾਂ ਜਾ ਕੇ ਲੁਧਿਆਣੇ ਲਾਗੇ ਕਿਸੇ ਪਿੰਡ ਬਹਿ ਜਾਂਦੇ ਜਾਂ ਅਸੀਂ ਕਿਤੇ ਚੰਡੀਗੜ੍ਹ ਲਾਗੇ ਜਿਵੇਂ ਜੀਰਕਪੁਰ ਆ ਜਾਂ ਮੁਹਾਲੀ, ਇਹ ਪਿੰਡ ਹੀ ਸਨ ਸਾਰੇ, ਜੇ ਉੱਥੇ ਬਹਿ ਜਾਂਦੇ ਜਾਂ ਇੱਥੇ ਲਾਗੇ ਬੰਨੇ ਪੱਟੀ ਦੇ ਕਿਸੇ ਪਿੰਡ ਬਹਿ ਜਾਂਦੇ, ਚੌਂ ਕਿੱਲਿਆਂ ਦੇ ਦੋ ਕਿੱਲੇ ਮਿਲਣੇ ਸੀ। ਵੀ ਰੁਪਈਏ ਦੀ ਜ਼ਮੀਨ ਦੀ ਇੱਧਰ ਆ ਕੇ ਮੁੜ ਕੇ ਵੁਕਤ ਜਿਹੜੀ ਸੀ ਉਹ ਧੇਲੀ 'ਚ ਮਿਲਦੀ ਸੀ, ਵੀ ਇੱਧਰਲੀ ਜ਼ਮੀਨ ਨੂੰ ਕੀਮਤੀ ਗਿਣਿਆ ਸੀ। ਤੇ ਅਗਲਾ ਕੱਟ ਵੱਜਦਾ ਜੇ ਕਿਸੇ ਵੀ ਸ਼ਹਿਰ 'ਚ ਬਹਿੰਦੇ ਆ ਅਰਬਨ ਏਰੀਏ 'ਚ, ਤੇ ਫਿਰ ਇੱਕ ਕੱਟ ਹੋਰ ਵੱਜਦੀ ਸੀ, ਫਿਰ ਦੋ ਕਿੱਲਿਆਂ ਦਾ ਕਿੱਲੇ 'ਚ ਹੋ ਜਾਂਦਾ ਸੀ, ਵੀ ਯਾਨੀ ਕਿ ਰੁਪਈਏ ਦਾ ਚੁਆਨੀ ਮਿਲਣੀ ਸੀ। ਫਿਰ ਇਹ ਇਹਨਾਂ ਬਜ਼ੁਰਗਾਂ ਸੋਚਿਆ ਵੀ ਸ਼ਹਿਰ 'ਚ ਬਈਏ ਮੁੰਡੇ ਮੰਡੇ ਪੜ੍ਹਾ ਲਾਂਗੇ, ਉਹ ਚੌਂ ਕਿੱਲਿਆਂ ਦਾ ਕਿੱਲਾ ਕਿੱਲਾ ਮਿਲਿਆ। ਇਹ ਇਕੱਲੀ ਇੱਕ ਪਰਿਵਾਰ ਦੀ ਕਹਾਣੀ ਨਹੀਂ, ਇਹ ਤਕਰੀਬਨ ਡੇਢ ਕਰੋੜ ਜਿਹੜੇ ਬੰਦੇ ਉੱਜੜ ਕੇ ਆਏ ਆ ਉਹਨਾਂ ਸਾਰਿਆਂ ਦੀ ਕਹਾਣੀ ਆ। ਵੀ ਇਹ ਪੰਜਾਬ ਦੇ ਲੋਕ ਤੇ ਵੇਖੋ ਵਾਰ-ਵਾਰ ਸਰਕਾਰਾਂ ਨੇ ਇਹਨਾਂ ਨੂੰ ਉਜਾੜਿਆ, ਡੇਗਿਆ, ਕੇਂਦਰ ਦੀਆਂ ਸਰਕਾਰਾਂ ਨੇ ਧੱਕੇ ਕੀਤੇ ਤੇ ਪੰਜਾਬ ਦੇ ਲੋਕ ਜੁਝਾਰੂ ਨੇ, ਇੱਕ ਦੂਜੇ ਨੇ ਬਾਂਹ ਫੜੀ ਤੇ ਫੇਰ ਪੰਜਾਬ ਦੇ ਲੋਕਾਂ ਨੂੰ ਉਠਾਇਆ ਤੇ ਪੰਜਾਬ ਫੇਰ ਆਬਾਦ ਤੇ ਜਿੰਦਾਬਾਦ ਹੋਇਆ। ਤੇ ਪੰਜਾਬ ਦੇ ਲੋਕ ਬੜੇ ਦਲੇਰ ਨੇ। ਵੇਖੋ ਕਿੰਨਾ ਇਹਨਾਂ ਦਾ ਨੁਕਸਾਨ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਛੇ ਸਾਲਾਂ ਚਾਰ ਵਾਰਾਂ ਇਹਨਾਂ ਦੀ ਫਸਲ ਬਰਬਾਦ ਹੋ ਗਈ ਤੇ ਬਹੁਤੇ ਘਰ ਇਹੋ ਜਿਹੇ ਜਿਨ੍ਹਾਂ ਕੋ ਪਹਿਲਾਂ ਪੱਧਰ ਨਹੀਂ ਕੀਤੀਆਂ ਗਈਆਂ, ਹੁਣ ਆ ਕੇ ਕੀਤੀਆਂ, ਪੱਧਰ ਝੋਨੇ ਲਾਏ ਤੇ ਹੁਣ ਫੇਰ ਬਰਬਾਦ ਹੋ ਗਈਆਂ। ਪਰ ਇਹਨਾਂ ਦੇ ਮੂੰਹ ਤੇ ਤੁਹਾਨੂੰ ਭੋਰਾ ਜਿੰਨਾ ਫਿਕਰ ਨਹੀਂ ਦਿਸੂਗਾ, ਚਿਹਰੇ ਇਹਨਾਂ ਦੇ ਤੁਹਾਨੂੰ ਹੱਸਦੇ ਹੀ ਮਿਲਣਗੇ ਵੀ ਇਹ ਨਹੀਂ ਕੋਈ ਵੀ ਇਹ ਇਹਨਾਂ ਦਾ ਨੁਕਸਾਨ ਹੋ ਗਿਆ ਤੇ ਇਹ ਦਿਲ ਛੱਡ ਜਾਣਗੇ। ਇਹ ਦਿਲ ਦੇ ਦਿਲਦਾਰ ਬੰਦੇ ਨੇ, ਦਲੇਰ ਨੇ, ਇਮਾਨਦਾਰ ਨੇ। ਪਰ ਇੱਥੇ ਇਹ ਇਹ ਨਹੀਂ ਵੀ ਇਹਨਾਂ ਨੂੰ ਦੁੱਖ, ਦੁੱਖ ਇਹਨਾਂ ਨੂੰ ਵੀ ਆ, ਦੁੱਖ ਸਾਨੂੰ ਵੀ ਆ, ਦੁੱਖ ਸਾਨੂੰ ਵੀ ਪੂਰਾ, ਕਿਉਂਕਿ ਇਹ ਵੀ ਸਾਡੇ ਪਰਿਵਾਰ ਆ। ਆਹ ਹੁਣ ਨਿੱਕੇ ਨਿੱਕੇ ਬੱਚੇ ਆ, ਇਹਨਾਂ ਨਾਲ ਪਿਆਰ ਦੀਆਂ ਗੱਲਾਂ ਆ ਕੇ ਇੱਥੇ ਕੀਤੀਆਂ ਵੀ ਤੁਸੀਂ ਸਾਡੇ ਹੀ ਬੱਚੇ ਜੇ, ਵੀ ਆਓ ਤੁਹਾਨੂੰ ਮੈਂ ਲੈ ਕੇ ਚੱਲਦਾ। ਵੀ ਇਹ ਇਹ ਵੀ ਵੇਖੋ ਇਨਸਾਨ ਨੇ ਤੇ ਇਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਵੀ ਚੰਗੇ ਸਕੂਲਾਂ 'ਚ ਪੜ੍ਹੀਏ, ਸਾਡੇ ਕੋਲ ਵੀ ਚੰਗਾ ਮੋਟਰਸਾਈਕਲ, ਸਾਡੇ ਕੋਲ ਵੀ ਚੰਗੀ ਗੱਡੀ ਹੋਵੇ। ਇੱਥੇ ਕਈ ਪਰਿਵਾਰ ਆ ਜਿਨ੍ਹਾਂ ਕੋਲ ਤਿੰਨ ਤਿੰਨ ਚਾਰ ਚਾਰ ਕਿੱਲੇ ਜ਼ਮੀਨ ਆ, ਕਈ ਇਹੋ ਜਿਹੇ ਜਿਨ੍ਹਾਂ ਕੋਲ ਕਿੱਲਾ ਕੀ ਆ, ਤੇ ਕਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋਲ ਪੰਜਾਹ ਕਿੱਲੇ, ਪਰ ਪੰਜਾਹ ਕਿੱਲੇ ਵੀ ਬਰਬਾਦ ਹੋ ਗਏ। ਉਹ ਵੀ ਵਿਚਾਰਾ ਇੱਕ ਗਰੀਬ ਹੀ ਆ, ਉਹਦੇ ਪੱਲੇ ਵੀ ਕੀ ਆ। ਜੇ ਪੰਜਾਹ ਕਿੱਲੇ ਉਹਨਾਂ ਖਰਚ ਜ਼ਿਆਦਾ ਲਾ ਕੇ ਬੈਠਾ ਤੇ ਜ਼ਮੀਨ ਤੇ ਫੇਰ ਤਬਾਹ ਹੋ ਗਈ, ਬਰਬਾਦ ਹੋ ਗਈ। ਤੇ।
ਮੇਰੀ ਇਹੋ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਭਰਾ ਕੋਈ ਮਦਦ ਕਰਨ ਆਉਂਦੇ ਦਾਨੀ ਸੱਜਣ, ਪਹਿਲਾਂ ਤੇ ਉਹਨਾਂ ਦਾ ਧੰਨਵਾਦ, ਪਰ ਇਹ ਮੈਂ ਬੇਨਤੀ ਜ਼ਰੂਰ ਕਰੂੰਗਾ, ਜਿਹੜਾ ਕੋਈ ਮਦਦ ਕਰਦਾ ਉਹ ਸਿੱਧੀ ਆ ਕੇ ਇੱਥੇ ਇਹਨਾਂ ਭਰਾਵਾਂ ਨੂੰ ਕਰੇ। ਤੁਹਾਡਾ ਦਾਨ ਤਾਂ ਹੀ ਟਿਕਾਣੇ ਲੱਗਣਾ ਜੇ ਜੇ ਤੁਸੀਂ ਸਿੱਧੀ ਆ ਕੇ ਜਿਹਨੂੰ ਲੋੜ ਆ ਉਹਦੀ ਮਦਦ ਕਰੋਗੇ। ਕਈ ਭਰਾ ਰਾਹ 'ਚ ਇੱਕੇ ਥਾਂ ਤੇ ਲਾਹ ਜਾਂਦੇ ਆ, ਉਹ ਭਰਾਵੋ ਲੁੱਟ ਖੋਹੀ ਹੁੰਦੀ ਜੇ, ਉਹ ਤੁਹਾਡਾ ਸਮਾਨ ਟਿਕਾਣੇ ਨਹੀਂ ਜੇ ਪਹੁੰਚਦਾ। ਉਹ ਬੰਦੇ ਜਿਹੜੇ ਆ ਉਹ ਫੰਡ ਫੁੰਡ ਇਕੱਠੇ ਕਰਨ ਦੇ ਚੱਕਰ 'ਚ ਜਾਂ ਖੁਰਦ-ਬੁਰਦ ਕਰਨ ਦੇ ਚੱਕਰ 'ਚ ਹੀ ਹੁੰਦੇ ਜੇ। ਤੁਸੀਂ ਆਪ ਆ ਕੇ, ਅਸੀਂ ਕੋਈ ਇਹ ਵੀ ਨਹੀਂ ਕਹਿੰਦੇ ਵੀ ਸਾਨੂੰ, ਅਸੀਂ ਆਪ ਇਹੋ ਜਿਹੇ ਕੰਮ ਤੋਂ ਪਿੱਛੇ ਰਹਿੰਦੇ ਆ। ਅਸੀਂ ਤੇ ਆਪ ਇਹ ਚਾਹੁੰਦੇ ਆ ਵੀ ਜਿਹੜਾ ਬੰਦਾ ਆਵੇ ਉਹ ਆਪਦੇ ਹੱਥੀਂ ਜਿਹਨੂੰ ਦੇਣੀ ਆ ਚੀਜ਼, ਆਪਦੇ ਹੱਥੀਂ ਉਹਨੂੰ ਦਵੇ ਜਿਹਦਾ ਨੁਕਸਾਨ ਹੋਇਆ। ਤੇ ਹੋਰ ਗੱਲ, ਹੁਣ ਬੰਨ ਆ, ਬੰਨੋਂ ਇੱਧਰ ਕੋਈ ਨੁਕਸਾਨ ਨਹੀਂ ਹੋਇਆ ਤੇ ਬੰਨੋਂ ਇੱਧਰ ਰਿਹਾ ਹੀ ਕੁਝ ਨਹੀਂਗਾ। ਤੇ ਉਹ ਕਈ ਵਾਰ ਕੀ ਹੁੰਦਾ, ਇੱਥੇ ਜਦੋਂ ਬੈਠੇ ਕਿਸੇ ਨੂੰ ਪਤਾ ਹੀ ਨਹੀਂ, ਜਿਹੜੇ ਬੰਨੋਂ ਇੱਧਰਲੇ ਜਿੰਨਾ ਨੁਕਸਾਨ ਨਹੀਂ ਉਹ ਜ਼ਿਆਦਾ ਲੈ ਜਾਂਦੇ ਆ ਤੇ ਜਿਹੜਾ ਇੱਧਰਲਾ ਉਹ ਰਹਿ ਜਾਂਦਾ। ਹੁਣ ਅਸੀਂ ਸਾਰਿਆਂ ਨੂੰ ਜਾਣਦੇ ਆ ਵੀ ਇੱਥੇ ਇੱਥੇ ਜੰਮੇ, ਇੱਥੇ ਵੱਡੇ ਹੋਏ, ਇੱਥੇ ਹੀ ਲੋਕਾਂ ਨੇ ਐਮਐਲਏ ਬਣਾਇਆ, ਇੱਥੇ ਹੀ ਸੰਗਤ ਨੇ ਮੰਤਰੀ ਬਣਾਇਆ, ਤੇ ਮੈਨੂੰ ਵੀ ਪਤਾ ਹੁੰਦਾ ਵੀ ਕਿਹਦਾ ਨੁਕਸਾਨ ਹੋਇਆ ਕਿਹਦਾ ਨਹੀਂ। ਤੇ ਉਹ ਸਾਡੇ ਤੋਂ ਵੀ ਕਈ ਭੈਣ ਭਰਾ ਲੈ ਜਾਂਦੇ ਆ ਵੀ ਅਸੀਂ ਕਿਸੇ ਨੂੰ ਕਹਿਣ ਜੋਗੇ ਕੋਈ ਨਹੀਂ ਹੁੰਦੇ, ਪਰ ਨਹੀਂ, ਮਦਦ ਉਹਦੀ ਕਰਨੀ ਚਾਹੀਦੀ ਜਿਹਦਾ ਨੁਕਸਾਨ ਹੋਇਆ, ਜਿਹਦੀ ਫਸਲ ਤਬਾਹ ਹੋ ਗਈ, ਜ਼ਮੀਨ ਤਬਾਹ ਹੋ ਗਈ, ਜਿਹਦੇ ਪੱਲੇ ਹੀ ਇਸ ਵੇਲੇ ਕੱਖ ਨਹੀਂ ਰਹਿ ਗਿਆ, ਉਹਨਾਂ ਲੋਕਾਂ ਦੀ ਮਦਦ ਹੋਣੀ ਚਾਹੀਦੀ ਆ। ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਆਪ ਆ ਕੇ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਚੀਜ਼ ਦਿਓ ਜਿਹੜੇ ਉਸ ਚੀਜ਼ ਲਈ ਲਾਭਪਾਤਰੀ ਨੇ, ਜਿਹੜੇ ਲੋੜਵੰਦ ਨੇ। ਬਾਕੀ ਇਹ ਕੋਈ ਕਿਸੇ ਤੋਂ ਮੰਗਦੇ ਨਹੀਂ ਗੇ, ਬੜੇ ਅਣਖੀ ਦਲੇਰ ਲੋਕ ਨੇ, ਇਹ ਕੋਈ ਇਹੋ ਜਿਹੇ ਨਹੀਂ, ਪਰ ਬਿਪਤਾ ਹੀ ਇਹੋ ਜਿਹੀ ਪੈ ਗਈ ਆ, ਸਾਨੂੰ ਖੁਦ ਨੂੰ ਆਪ ਦੀ ਆਪ ਨੂੰ ਅੱਗੇ ਕਰਕੇ ਸਾਰਿਆਂ ਨੂੰ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਬਾਕੀ ਜਿਹੜੇ ਕੋਈ ਆ ਸੋਸ਼ਲ ਮੀਡੀਆ ਤੇ ਅੱਗ ਲਾਉਂਦੇ ਆ ਬੰਦੇ, ਕਈ ਪੱਤਰਕਾਰ, ਕਈ ਹੋਰ ਬੰਦੇ, ਉਹ ਜਿਹੜਾ ਕੋਈ ਬੰਦਾ ਕੰਮ ਕਰਦਾ ਉਹਦੇ ਵੱਲ ਵੇਖ ਕੇ ਕੰਮ ਕਰੋ। ਜੇ ਕੋਈ ਉਨੀ ਕੀ ਗੱਲ ਵੀ ਹੈਗੀ ਆ ਨਾ, ਉਹਨੂੰ ਗੱਲ ਨੂੰ, ਕਿਉਂਕਿ ਆਪਾਂ ਸਾਰੇ ਭਰਾ ਆ, ਜੇ ਕਿਸੇ ਦੀ ਭੰਡੀ ਕਰੋਗੇ ਉਹ ਕਿਸੇ ਦੀ ਨਹੀਂ, ਆਪਣੀ ਪੰਜਾਬੀਆਂ ਦੀ, ਆਪਣੇ ਪੰਜਾਬ ਦੀ ਭੰਡੀ ਆ, ਕਿਸੇ ਦੀ ਭੰਡੀ ਨਹੀਂ ਗੀ। ਜੇ ਕੋਈ ਨਿੱਕੀ ਮੋਟੀ ਗੱਲ ਹੈਗੀ ਆ, ਉਹਨੂੰ ਗੱਲ ਨੂੰ ਗਈ ਗੱਲ ਕਰਿਆ ਕਰੋ। ਸੋਸ਼ਲ ਮੀਡੀਆ ਬੜੀ ਭੈੜੀ ਆ ਗਿਆ, ਕਿਸੇ ਦਾ ਕਿਰਦਾਰ ਜਾਂ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਤੋਂ ਪਹਿਲਾਂ ਦੋ ਸੌ ਵਾਰਾਂ ਪਹਿਲਾਂ ਸੋਚਿਆ ਕਰੋ। ਤੇ ਜਿਹੜੇ ਲੋਕ ਫੇਸਬੁੱਕ ਦੀ ਕਮਾਈ ਖਾਂਦੇ ਆ, ਉਹ ਪ੍ਰਮਾਤਮਾ ਉੱਤੇ ਵੇਂਦਾ, ਉਹਨੇ ਫੇਸਬੁੱਕ ਦੀ ਕਮਾਈ ਸਣੇ ਰਗੜ ਦੇਣਾ ਸਾਰਾ ਕੁਝ। ਤੇ ਸੇਵਾ ਕਰੋ। ਬਹੁਤੇ ਲੋਕ ਇੱਥੇ ਮੈਂ ਵੇਖਿਆ ਫੇਸਬੁੱਕ ਤੇ ਬਸ ਵੀਡੀਓ ਬਣਾਉਣ ਲਈ ਆਉਂਦੇ, ਕਈ ਬੰਦੇ ਇਹੋ ਜਿਹੇ ਮੈਂ ਵੇਖੇ ਆ, ਉਹ ਆ ਕੇ ਵੀਡੀਓ ਬਣਾ ਕੇ ਕਰਨ ਲੱਗ ਪੈਣਗੇ, ਹਾਂਜੀ ਮੁਆਵਜ਼ਾ, ਹਾਂਜੀ ਕਦੋਂ ਆਊ ਮੁਆਵਜ਼ਾ। ਵੇਖੋ ਇਹ ਆਪਾਂ ਨੂੰ ਪਤਾ ਪਾਣੀ ਜਦੋਂ ਲੱਥਦੇ ਆ ਉਦੋਂ ਹੀ ਮੁਆਵਜ਼ੇ ਆਉਂਦੇ ਆ, ਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕਦੀ ਪੁੱਛਿਆ ਮੁਆਵਜ਼ਾ ਕਦੋਂ ਆਊਗਾ। ਇਹ ਉਹ ਲੋਕ ਪੁੱਛਦੇ ਆ ਜਿਹੜੇ ਵੀਡੀਓ ਬਣਾਉਣ ਆਉਂਦੇ ਆ ਬਸ। ਉਹ ਜਿਹਦਾ ਨੁਕਸਾਨ ਹੋਇਆ ਉਹ ਤੇ ਵਿਚਾਰਾ ਵਿੱਚੇ ਵਿੱਚ ਘੁੱਟਿਆ ਵਟਿਆ ਪਿਆ ਵੀ ਯਾਰ ਰਿਹਾ ਹੀ ਕੱਖ ਨਹੀਂ, ਕੀ ਮੁਆਵਜ਼ੇ ਤੋਂ ਲੈਣਾ ਵਾ, ਵੀ ਸਾਡਾ ਨੁਕਸਾਨ ਹੀ ਨਾ ਹੁੰਦਾ ਮੁਆਵਜ਼ਾ। ਮੁਆਵਜ਼ਾ ਤੇ ਵੇਖੋ ਆਪਾਂ ਨੂੰ ਅੱਗੇ ਵੀ ਪਤਾ ਵੀ ਪਾਣੀ ਲੱਥਿਆਂ ਤੋਂ ਹੀ ਆਉਣਾ ਵਾ।
ਇਹ ਵਾਅਦਾ ਵਾ ਵੀ ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ ਹੀ ਇੱਕ ਇੱਕ ਰੁਪਈਆ ਆਊ, ਦੂਜੇ ਬੰਦੇ ਨੂੰ ਇੱਕ ਰੁਪਈਆ ਨਹੀਂ ਮਿਲੂਗਾ। ਉਹ ਬੰਦਿਆਂ ਨੂੰ ਪੁੱਛੀਦਾ ਵੀ ਹਾਂ, ਤੇਰੀ ਜ਼ਮੀਨ ਕਿੱਥੇ ਗਿਆ? ਉਹ ਅੱਗੋਂ ਆਖਣਗੇ, ਨਹੀਂ, ਅਸੀਂ ਤੇ ਸੇਵਾ ਕਰਨੇ ਆ। ਮੈਂ ਕਿਹਾ ਕਾਹਦੀ? ਅਸੀਂ ਅਸੀਂ ਮਿੱਟੀ ਲਾਹੁੰਦੇ ਆ। ਤੇ ਮਿੱਟੀ ਜਿਹੜਾ ਅਹ, ਚੁੱਕਣ ਦਿਆ ਹੋਵੇ ਨਾ, ਤੋੜੇ ਜਾਂ ਸੁੱਟਣ ਦਿਆ ਹੋਵੇ, ਉਹਦੇ ਕੱਪੜੇ ਵੀ ਲਿਬੜੇ ਹੁੰਦੇ ਆ। ਤੇ ਉਹ ਬੰਦੇ ਵੇਖੀ ਤੇ ਉਹਨਾਂ ਦੇ ਪੈਰਾਂ ਤੱਕ ਨੂੰ ਨਹੀਂ ਇੱਕ ਭੋਰਾ ਜਿੰਨੀ ਮਿੱਟੀ ਲੱਗੀ ਹੁੰਦੀ। ਬਸ ਉਹ ਇੱਥੇ ਵੀਡੀਓ ਬਣਾਉਣ ਹੀ ਆਉਂਦੇ ਆ। ਤੇ ਮੇਰੀ ਇਹੋ ਬੇਨਤੀ ਆ, ਜਿੰਨੀ ਵੀ ਕੋਈ ਕਰ ਸਕਦਾ, ਭਾਵੇਂ ਦਸ ਰੁਪਈਆਂ ਦੀ ਕੋਈ ਕਰ ਸਕਦਾ, ਮਦਦ ਕਰੋ। ਸਿਰਫ ਵੀਡੀਓ ਬਣਾਉਣ ਲਈ ਜਾਂ ਸਿਆਸਤ ਕਰਨ ਲਈ ਇਹੋ ਜਿਹੇ ਕੰਮ ਨਾ ਕਰੋ। ਇਹ ਅੱਗੇ ਬੜੇ ਦੁਖੀ ਆ। ਜੇ ਕੋਈ ਮਦਦ ਕਰਦਾ ਵਾ ਤੇ ਆਪਾਂ ਉਹਨੂੰ ਮਦਦ ਕਰਨ ਦਈਏ, ਨਾ ਕਿ ਆਪਾਂ ਉਹਨੂੰ ਨੈਗੇਟਿਵ ਕਰਕੇ ਤੇ ਸਗੋਂ ਇਹਨਾਂ ਭਰਾਵਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੀਏ। ਉਹ ਗਾਂਹ ਹੁਣ ਫੇਰ ਲੋੜ ਪੈਣੀ ਆ, ਅਜੇ ਵੀ ਲੋੜ ਆ, ਜਦੋਂ ਪਾਣੀ ਲੱਥਾ ਉਦੋਂ ਫੇਰ ਲੋੜ ਪੈਣੀ ਆ। ਡੀਜ਼ਲ ਦਿਓ ਜੇ ਇਹਨਾਂ ਨੂੰ ਆ ਕੇ, ਅਹ ਖਾਦ ਡਾਈ ਚਾਹੀਦੀ ਇਹਨਾਂ ਨੂੰ, ਬੀਜ ਚਾਹੀਦਾ, ਗਾਂਹ ਸਪਰੇਅ ਸਪਰੂ ਕੋਈ ਖਾਦ ਲਈ ਇਹਨਾਂ ਦੀ ਮਦਦ ਕਰ ਦਿਓ ਜੇ। ਇਹ ਆਪਣੇ ਭਰਾ ਹੀ ਨੇ, ਆਪਣੇ ਪਰਿਵਾਰ ਨੇ, ਕੋਈ ਵੱਖਰੇ ਥੋੜਾ। ਮੈਂ ਵੀ ਕਰੂੰਗਾ, ਆਪਦੇ ਤੌਰ ਤੇ ਮਦਦ ਕਰੂੰਗਾ, ਆਪਦੀ ਜੇਬ ਚੋਂ ਕਰੂੰ, ਸਰਕਾਰ ਤੋਂ ਤੇ ਕਰਾਉਣੀ ਕਰਾਉਣੀ ਆ, ਆਪਦੀ ਜੇਬ ਚੋਂ ਵੀ ਕਰਾਂਗੇ।